ਤਿੰਨ ਸੌ ਚਾਲੀ ਸਿਆਲ ਨੀ, ਉਹ ਮੇਰੇ ਲੱਕ ਲਮਕੇ ਸ਼ਮਸ਼ੀਰ, ਉਹ ਬੇਬੀ ਪੱਤਿਆਂ ਵਾਂਗੂ ਝੜਨਗੇ ਜਦੋਂ ਮਾਰੇ ਜੱਟ ਨੇ ਤੀਰ।
ਯੁਵਕ ਮੇਲਿਆਂ ਦਾ ਵਿਦਿਆਰਥੀ ਜੀਵਨ ਦੇ ਵਿੱਚ ਇੱਕ ਵੱਡਾ ਮਹੱਤਵ ਹੈ। ਜਦੋਂ ਕਾਲਜ ਲਾਈਫ ਹੁੰਦੀ ਹੈ, ਕਾਲਜ ਲਾਈਫ ਦੇ ਵਿੱਚ ਜਿਹੜੇ ਯੂਥ ਫੈਸਟੀਵਲਸ ਹੁੰਦੇ ਨੇ, ਇਹ ਯੂਥ ਫੈਸਟੀਵਲ ਨੌਜਵਾਨਾਂ ਨੂੰ ਜਿੱਥੇ ਐਕਟੀਵਿਟੀਜ਼ ਪ੍ਰਤੀ, ਜਿਹੜੀਆਂ ਕਲਚਰਲ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਪ੍ਰਤੀ ਉਤਸ਼ਾਹਿਤ ਕਰਦੇ ਨੇ, ਉੱਥੇ ਇਹਨਾਂ ਯੁਵਕ ਮੇਲਿਆਂ ਦੇ ਵਿੱਚੋਂ ਹੁੰਦੇ ਹੋਏ ਵੱਡੇ ਵੱਡੇ ਜਿਹੜੇ ਫਨਕਾਰ ਨੇ ਉਹ ਵੱਡੀਆਂ ਸਟੇਜਾਂ ਤੱਕ ਪਹੁੰਚਦੇ ਨੇ। ਵੱਡੇ ਨਾਮ ਜਿਨ੍ਹਾਂ ਨੂੰ ਆਪਾਂ ਉਂਗਲਾਂ ਦੇ ਪੋਟਿਆਂ ਤੇ ਗਿਣ ਸਕਦੇ ਹਾਂ, ਚਾਹੇ ਉਹ ਬੱਬੂ ਮਾਨ ਹੋਏ, ਸਤਿੰਦਰ ਸਰਤਾਜ ਹੋਏ, ਕਮਰ ਗਰੇਵਾਲ ਹੋਏ, ਕੁਲਵਿੰਦਰ ਬਿੱਲਾ ਹੋਏ, ਹੋਰ ਵੀ ਬਹੁਤ ਵੱਡੇ ਵੱਡੇ ਫਨਕਾਰ ਜਿਹੜੇ ਕਾਲਜਾਂ ਤੋਂ ਲੈ ਕੇ ਯੂਨੀਵਰਸਿਟੀਆਂ ਵਿੱਚ ਦੀ ਹੁੰਦੇ ਹੋਏ ਤੇ ਅੱਜ ਉਹ ਪੰਜਾਬੀ ਜਿਹੜੀ ਸੱਭਿਆਚਾਰ ਹੈ, ਪੰਜਾਬੀ ਜਿਹੜੀ ਮਾਂ ਬੋਲੀ ਹੈ, ਉਹਦੇ ਵੱਡੀਆਂ ਸਟੇਜਾਂ ਤੱਕ ਪਹੁੰਚੇ ਨੇ। ਤੇ ਇਸ ਵਕਤ ਅਸੀਂ ਪਹੁੰਚੇ ਹਾਂ C T group of colleges Shahpur Jalandhar ਵਿਖੇ, ਜਿੱਥੇ I K Gujral P T U technical university ਦਾ ਜਿਹੜਾ ਯੂਥ ਫੈਸਟੀਵਲ ਹੋ ਰਿਹਾ, ਰੰਗਲਾ ਪੰਜਾਬ ਯੂਥ ਫੈਸਟੀਵਲ ਇਸ ਦਾ ਨਾਮ ਦਿੱਤਾ ਗਿਆ। ਤੇ ਇੱਧਰ ਸਟੂਡੈਂਟਸ ਆਪਣੀਆਂ ਰਜਿਸਟ੍ਰੇਸ਼ਨਸ ਕਰਵਾ ਰਹੇ ਨੇ। ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ। ਬਹੁਤ ਵੱਡੇ ਪੱਧਰ ਤੇ ਜਿਹੜੇ ਹੈਗੇ ਨੌਜਵਾਨ ਆਪਣੀਆਂ ਆਈਟਮਸ ਲੈ ਕੇ ਆਏ ਨੇ। ਗਿੱਧਾ, ਭੰਗੜਾ, ਮਿਮਿਕਰੀ, ਡਰਾਮਾ, ਸਕਿੱਟ, ਲੋਕ ਸਾਜ਼ਾਂ ਦੀ ਜਿਹੜੀ ਵੰਨਗੀ ਹੋ ਗਈ ਔਰ ਨਾਲ ਦੀ ਨਾਲ ਜਿਹੜਾ ਲੋਕ ਗੀਤ ਹੋ ਗਏ, ਬਹੁਤ ਸਾਰੀਆਂ ਇਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੰਨਗੀਆਂ, ਇਸ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਵਿਦਿਆਰਥੀ ਜੀਵਨ ਦੇ ਵਿੱਚ ਫਾਈਨ ਆਰਟਸ ਨਾਲ ਜੁੜੀਆਂ ਹੁੰਦੀਆਂ ਨੇ, ਉਹ ਵਿਦਿਆਰਥੀ ਕਰਦੇ ਨੇ। ਇੱਕ ਵਾਰੀ ਆਪਾਂ ਵਿਦਿਆਰਥੀਆਂ ਦਾ ਇੱਧਰ ਗੇੜਾ ਲਾ ਲਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਅੰਦਰ ਚੱਲਾਂਗੇ, ਭੰਗੜੇ ਦੀਆਂ ਆਈਟਮਾਂ ਸ਼ੁਰੂ ਹੋਣਗੀਆਂ ਨੇ। ਸਟੂਡੈਂਟਸ ਸਾਡੇ ਨਾਲ ਨੇ। ਕੀ ਨਾਮ ਹੈ ਰਾਜੇ ਤੁਹਾਡਾ?
ਮੋਨਿਕਾ।
ਕਾਸੇ ਚ ਪਾਰਟਿਸਿਪੇਟ ਕੀਤਾ?
ਨਹੀਂ।
ਕਿਉਂ?
ਮਨ ਨਹੀਂ ਕੀਤਾ।
ਮਨ ਨਹੀਂ ਕੀਤਾ ਜਾਂ ਸਹੇਲੀਆਂ ਨੇ ਮਨਾ ਕਰਤਾ?
ਨਹੀਂ, ਮਨਾ ਤਾਂ ਨਹੀਂ ਕੀਤਾ।
ਅੱਛਾ, ਕੀ ਸ਼ੌਂਕ ਆ?
ਡਾਂਸ ਕਰਨਾ।
ਤੇ ਡਾਂਸ ਕਰਨਾ, ਡਾਂਸ ਦੀਆਂ ਤਾਂ ਆਈਟਮਸ ਬਹੁਤ ਹੋ ਰਹੀਆਂ ਨੇ।
ਉਹ ਪਲੱਸ ਵਨ ਪਲੱਸ ਟੂ ਲਈ ਨਹੀਂ ਹੁੰਦੀਆਂ ਯੂਥ ਫੈਸਟ।
ਅੱਛਾ, ਤੇ ਅੱਜ ਤੁਹਾਡੇ ਇੱਥੇ ਯੂਥ ਫੈਸਟੀਵਲ ਹੋ ਰਿਹਾ, ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ ਆ, ਪਰ ਸਾਨੂੰ ਕਿਹੜਾ ਅੰਦਰ ਜਾਂਦੇ।
ਇਹ ਕਹਿੰਦੇ ਸਾਨੂੰ ਅੰਦਰ ਨਹੀਂ ਜਾਣ ਦਿੰਦੇ, ਕਿਉਂ?
ਅੰਦਰ ਸੀਟ ਖਤਮ ਹੋ ਗਈ ਹੈ।
ਤੇ ਤੁਸੀਂ ਖੜ ਕੇ ਦੇਖਿਓ।
ਖੜੇ ਹੋਣ ਨੂੰ ਵੀ ਨਹੀਂ ਜਗ੍ਹਾ ਹੈਗੀ ਅੰਦਰ ਤਾਂ।
ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀਗੇ ਨਾ, ਸਾਨੂੰ ਵੀ ਸੀਟਾਂ ਨਹੀਂ ਮਿਲਦੀਆਂ ਹੁੰਦੀਆਂ ਸੀ, ਕੁਰਸੀਆਂ ਨਹੀਂ ਮਿਲਦੀਆਂ ਹੁੰਦੀਆਂ ਸੀ, ਅਸੀਂ ਭੁੰਜੇ ਬੈਠ ਜਾਂਦੇ ਜਾਂ ਖੜ ਕੇ ਵੇਖਦੇ, ਸਾਰਾ ਸਾਰਾ ਦਿਨ ਐਂ ਯਾਰਾਂ ਦੋਸਤਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਹੀ ਦੇਖੀ ਜਾਂਦੇ।
ਅਸੀਂ ਤਾਂ ਅੰਦਰ ਗਏ ਸੀ, ਸੀਟ ਹੀ ਬਹੁਤ ਭਰੀਆਂ ਹੋਈਆਂ, ਖੜੇ ਹੋਣ ਨੂੰ ਵੀ ਨਹੀਂ ਜਗ੍ਹਾ ਸੀ, ਸਾਨੂੰ ਰਾਹ ਵਿੱਚ ਹੀ ਮੋੜ ਦਿੱਤਾ।
ਸਟੂਡੈਂਟ ਲਾਈਫ ਦੇ ਵਿੱਚ ਤਾਂ ਐਨਰਜੀ ਇੰਨੀ ਜ਼ਿਆਦਾ ਹੁੰਦੀ ਹੈ, ਸੀਟਾਂ ਦੀ ਲੋੜ ਹੀ ਨਹੀਂ ਪੈਂਦੀ ਵੈਸੇ।
ਐਂਟਰੀ ਬੰਦ ਕਰ ਦਿੱਤੀ ਆ ਹੁਣ ਅੰਦਰ।
ਹੂੰ, ਚਲੋ ਕੋਈ ਗੱਲ ਨਹੀਂ, ਐਂਟਰੀ ਹੋ ਜਾਏਗੀ ਤੁਹਾਡੀ।
ਹਾਂਜੀ। ਠੀਕ ਹੈ।
ਤਾਂ ਸਟੂਡੈਂਟ ਆ ਬੜੇ ਇਸ ਲਾਈਫ ਦੇ ਵਿੱਚ, ਇੱਕ ਕਾਲਜ ਲਾਈਫ ਹੁੰਦੀ ਆ, ਬੜੀ ਘੈਂਟ ਲਾਈਫ ਹੁੰਦੀ ਹੈ ਤੇ ਇਹਦੇ ਵਿੱਚ ਜਿਹੜਾ ਹੈਗਾ ਬੱਚੇ ਬੜੇ ਮਸਤ ਵੀ ਹੁੰਦੇ ਨੇ, ਸਾਰੇ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਪੋਜੀਸ਼ਨਸ ਉਹ ਆਪਣੀਆਂ ਪ੍ਰਾਪਤ ਕਰਦੇ ਨੇ। ਤੇ ਇੱਧਰ ਹਾਂਜੀ ਦੋਸਤੋ, ਕੀ ਹਾਲ ਨੇ? ਠੀਕ ਆ।
ਵਧੀਆ ਸਰ।
ਕਿਹੜੇ ਕਾਲਜ ਤੋਂ?
ਇਸੇ ਕਾਲਜ ਤੋਂ ਸਿਟੀ 'ਚ।
ਕਿਹੜਾ ਸਮੈਸਟਰ, ਕਿਹੜੀ ਕਲਾਸ ਆ?
ਮੇਰਾ ਥਰਡ ਸਮੈਸਟਰ ਆ ਅਤੇ ਬੀ ਵੋਕ ਸੋਫਟਵੇਅਰ ਇੰਜੀਨੀਅਰਿੰਗ ਕਰ ਰਿਹਾ।
ਯੂਥ ਫੈਸਟੀਵਲ ਹੋ ਰਿਹਾ ਤੁਹਾਡੇ, ਕਿਵੇਂ ਲੱਗ ਰਿਹਾ?
ਹਾਂਜੀ। ਬਹੁਤ ਵਧੀਆ ਸਰ।
ਹੂੰ ਪਾਰਟਿਸਿਪੇਟ ਨਹੀਂ ਕੀਤਾ ਕਿਸੇ 'ਚ?
ਨਹੀਂ, ਪਾਰਟੀਸਪੇਟ ਨਹੀਂ, ਅਸੀਂ ਦਰਸ਼ਕ ਹਾਂ।
ਅੱਛਾ,
ਹਾਂਜੀ।
ਆਪਣੇ ਡਿਪਾਰਟਮੈਂਟ ਦਾ ਸਟਾਲ ਲੱਗ ਰਿਹਾ ਉਸ ਸਾਈਡ,
ਓਕੇ, ਕਲਾਸ ਦਾ?
ਚੀਜ਼ cake and pastries the.
Okay, hotel management.
ਬਹੁਤ ਵਧੀਆ ਆ ਬਣਾਇਆ ਹੋਇਆ। ਨਹੀਂ, ਆਪਣਾ higher studies computer department ਆਪਣਾ।
Okay okay. ਅੱਛਾ, ਯੂਥ ਫੈਸਟੀਵਲ ਦੀ ਗੱਲ ਕਰੀਏ, ਯੂਥ ਫੈਸਟੀਵਲ ਦਾ ਇੱਕ ਬਹੁਤ ਇੰਪੋਰਟੈਂਸ ਹੁੰਦਾ ਆ ਸਟੂਡੈਂਟ ਲਾਈਫ ਦੇ ਵਿੱਚ। ਬਹੁਤ ਵੱਡੇ ਵੱਡੇ ਕਲਾਕਾਰ, ਫਨਕਾਰ ਇੱਥੋਂ ਸਟੇਜਾਂ ਤੋਂ ਹੋ ਕੇ ਤੇ ਅੱਜ ਵੱਡੀਆਂ ਸਟੇਜਾਂ ਤੇ ਨੇ। ਕਿਵੇਂ ਲੱਗ ਰਿਹਾ?
ਸਰ, ਇੱਥੋਂ ਕਾਲਜ ਤੋਂ ਹੀ ਓਪਰਚੁਨਿਟੀ ਮਿਲਦੀ ਹੈ ਕਿ ਜੇ ਤੁਸੀਂ ਵੱਡੀਆਂ ਚੀਜ਼ਾਂ ਕਰੋਗੇ ਵੀ ਹੁਣ, ਕਿਉਂਕਿ ਕਾਫੀ ਲੋਕ ਆ ਰਹੇ ਆ ਕਿ ਇਹਨਾਂ ਦੇ ਵਿੱਚ ਤੁਸੀਂ ਜੇ ਗੱਲ ਕਰ ਸਕਦੇ ਹੋ ਤਾਂ ਫਿਰ ਤੁਸੀਂ ਓਪ ਵੱਡੀਆਂ ਚੁੰਨੀਆਂ ਤੁਹਾਨੂੰ ਮਿਲਣਗੀਆਂ, ਫਿਰ ਤੁਸੀਂ ਗੱਲ ਕਰ ਸਕਦੇ ਹੋ ਉਹਨਾਂ ਨਾਲ ਵੀ। ਅਤੇ ਇਸੇ ਇਸੇ ਕਰਕੇ ਤੁਹਾਨੂੰ ਮਤਲਬ ਕਾਲਜ ਤੋਂ ਅਗਾਂਹ ਕਰਦੇ ਆ, ਕੋਨਫੀਡੈਂਸ ਮਿਲਦਾ ਤੁਹਾਨੂੰ।
ਕੌਨਫੀਡੈਂਸ ਮਿਲਦਾ ਹੈ ਥੋੜ੍ਹਾ ਥੋੜ੍ਹਾ।
ਮਨ ਕਰਦਾ ਹੁੰਦਾ ਵੀ ਇਸ ਵੀ ਸਟੇਜ ਤੇ?
ਹਾਂਜੀ ਹਾਂਜੀ ਕਰਦਾ ਪੂਰਾ, ਪਰ ਕੋਈ ਸਕਿੱਲ ਦੀ ਕਮੀ ਆ ਸਾਡੇ ਕੋਲ।
ਕਿਉਂਕਿ ਨਹੀਂ ਯਾਰ, ਸਕਿੱਲ ਦੀ ਕਮੀ ਤਾਂ ਕੋਈ ਨਹੀਂ ਹੈ।
ਪਰ ਪਰ ਹਾਂਜੀ, ਕੌਨਫੀਡੈਂਸ ਬਹੁਤ ਵੱਧਦਾ ਆ ਸਟੇਜ ਦਾ, ਫੇਰ ਘੱਟ ਹੋ ਜਾਵੇ ਤਾਂ।
ਜਦੋਂ ਪਹਿਲੀ ਵਾਰ ਸਟੇਜ ਤੇ ਚੜ੍ਹਦਾ ਨਾ ਕੋਈ ਵੀ ਕਲਾਕਾਰ, ਵੱਡੇ ਕਲਾਕਾਰ ਨੂੰ ਪੁੱਛ ਲਓ, ਆ ਜਿਹੜੇ ਵੱਡੇ ਫਨਕਾਰ ਨੇ, ਉਹ ਵੀ ਆਖਣਗੇ ਜਦੋਂ ਅਸੀਂ ਪਹਿਲੀ ਵਾਰ ਯਾਰ ਕਾਲਜ ਤੋਂ ਸਟੇਜ ਤੇ ਚੜ੍ਹੇ ਸੀ, ਲੱਤਾਂ ਕੰਬਦੀਆਂ ਸੀ।
ਕੰਬਦੇ ਤਾਂ ਹੈ ਸਾਰੇ, ਕੰਬਦੇ, ਸਾਹ ਉੱਤੇ ਥੱਲੇ ਤਾਂ ਹੁੰਦੇ ਨੇ।
ਤੂੰ ਤਾਂ ਹੁਣ ਵੀ ਕੰਬੀ ਜੇ ਨਾ,
ਹਾਂਜੀ, ਥੋੜ੍ਹਾ ਥੋੜ੍ਹਾ ਤਾਂ ਕੰਬਣਾ ਹੀ ਆ।
ਠੰਡ ਤਾਂ ਹਲੇ ਨਹੀਂ ਆਈ ਨਹੀਂ।
ਹੈਗੀ ਆ ਸਰ, ਆਹ ਦੇਖੋ ਜੈਕਟ।
ਠੀਕ ਹੈ, ਚਲੋ ਮਸਤੀ ਕਰੋ। ਸੋ ਸਟੂਡੈਂਟ ਨੇ, ਹਾਸਾ ਠੱਠਾ ਥੋੜਾ ਇਹਨਾਂ ਨਾਲ ਹੋ ਜਾਂਦਾ, ਤੇ ਇੱਧਰ ਆਪਾਂ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹੋ ਆਹ ਦੇਖ ਲੈ ਜਵਾਨੀ ਵਾਲਾ ਜ਼ੋਰ ਨੀ ਹੱਥਾਂ ਦੇ ਵਿੱਚ ਸੱਪ ਫੜ ਕੇ, ਕਾਲਜੇ ਚ ਪੈਂਦੀ ਤੂੰ ਨਸ਼ੀਲਿਆਂ ਨੈਣਾਂ ਦੇ ਨਾਲ ਜਦੋਂ ਤੱਕ ਰੇ। ਦੇਖ ਲੈ ਜਵਾਨੀ ਵਾਲਾ ਜ਼ੋਰ ਨੀ ਹੱਥਾਂ ਦੇ ਵਿੱਚ ਸੱਪ ਫੜ ਕੇ, ਕਾਲਜੇ ਚ ਪੈਂਦੀ ਤੂੰ ਨਸ਼ੀਲਿਆਂ ਨੈਣਾਂ ਦੇ ਨਾਲ ਜਦੋਂ ਤੱਕ ਰੇ। ਉਹ ਕਰਕੇ ਕਰਾਰ ਸੋਹਣੇ ਸੱਜਣਾ ਨੂੰ ਕਦੇ ਨੀ ਉਹ ਛੱਡ ਜਾਈਦਾ ਹੋ। ਉਹ ਕਰਕੇ ਕਰਾਰ ਸੋਹਣੇ ਸੱਜਣਾ ਨੂੰ ਕਦੇ ਨੀ ਉਹ ਛੱਡ ਜਾਈਦਾ। ਉਹ ਨਵੀਂ ਉਮਰ ਉਬਾਲੇ ਖੂਨ ਮਾਰਦਾ ਕੇ ਵੇਲਿਆਂ 'ਚ ਅਜਮਾਈਦਾ। ਉਮਰ ਉਬਾਲੇ ਖੂਨ ਮਾਰਦਾ ਕੇ ਵੇਲਿਆਂ 'ਚ ਅਜਮਾਈਦਾ। ਹੋ ਆਓ ਢਿੱਲੇਦਾਰ ਜੁੱਤੀ ਪੈਰੀ ਪਾ ਕੇ ਗੱਭਰੂ, ਚਾਦਰੇ ਦੇ ਲੜ ਚਮਕਾ ਕੇ ਗੱਭਰੂ, ਉਹ ਗੱਭਰੂ ਸ਼ਕੀਨ ਮੇਲੇ ਵਿੱਚ ਵੜ ਕੇ, ਹੱਥ ਦੇ ਸੱਪਾਂ ਦੇ ਵਿੱਚ ਸੱਪ ਫੜ ਕੇ। ਹੋ ਆਓ ਮਾਵੇ ਵਾਲੀ ਪੱਗ ਘੁੰਮੇ ਬੰਨ ਚਾਦਰੇ ਤੇ ਮੇਲੇ ਚੱਲੇ ਗੱਭਰੂ। ਸੰਗਾਂ ਵਾਲੀ ਡਾਂਗ ਉੱਤੇ ਤੇਲ ਲਾ ਲਿਆ, ਉਹ ਕੱਲੇ ਕੱਲੇ ਗੱਭਰੂ। ਮਾਵੇ ਵਾਲੀ ਪੱਗ ਘੁੰਮੇ ਬੰਨ ਚਾਦਰੇ ਤੇ ਮੇਲੇ ਚੱਲੇ ਗੱਭਰੂ। ਉਹ ਸੰਗਾਂ ਵਾਲੀ ਡਾਂਗ ਉੱਤੇ ਤੇਲ ਲਾ ਲਿਆ, ਉਹ ਕੱਲੇ ਕੱਲੇ ਗੱਭਰੂ। ਉਹ ਤੁਰਦੇ ਨੇ ਕਰ ਕਰ ਹਿੱਕਾਂ ਚੋੜੀਆਂ ਤੇ ਸੱਚੀ ਗੱਲ ਦੱਸਦਾ। ਵੇਖਣਾ ਜੇ ਰੰਗਲਾ ਪੰਜਾਬ ਦੇਖ ਲੋ, ਮੇਲਿਆਂ 'ਚ ਨੱਚਦਾ। ਵੇਖਣਾ ਜੇ ਰੰਗਲਾ ਪੰਜਾਬ ਦੇਖ ਲੋ, ਮੇਲਿਆਂ 'ਚ ਨੱਚਦਾ। ਹੋ ਹੋ ਉਹ ਗੱਲ ਤੁਰ ਪਈ ਧੰਨ ਕੁਰੇ ਤੇਰੀ ਨੀ, ਗੱਲ ਤੁਰ ਪਈ ਆ ਤੁਰ ਪਈ ਧੰਨ ਕੁਰੇ ਤੇਰੀ। ਉਹ ਪਿੰਡ 'ਚ ਗੰਡਾਸੀ ਚੱਲ ਗਈ, ਵਾਕਾ ਹੋ ਗਿਆ, ਉਹ ਹੋ ਗਿਆ ਰਕਾਨੇ ਤੇਰੇ ਨਾਂ ਤੇ ਨੀ ਨਾਟੇ ਤਾਂ ਸਿਰ ਪਾੜਦੇ ਕਈ ਵੱਟ ਤੇ, ਉਹ ਵੱਟ ਤੇ ਵਿਚਾਲੋਂ ਟੋਟੇ ਕਰਦੇ ਨੀ ਕਈ ਵੱਟ ਤੇ, ਉਹ ਵੱਟ ਤੇ ਵਿਚਾਲੋਂ ਟੋਟੇ ਕਰਦੇ। ਗੱਲ ਸੁਣ ਹੁਸਨ ਦੀਏ ਪਰੀਏ, ਜਵਾਨੀ ਵਿੱਚ ਮਸ਼ਕਰੀਆਂ ਕਦੇ ਕਰੀਏ ਹੋ।
ਕਾਲਜ ਲਾਈਫ 'ਚ ਜਦੋਂ ਸਟੂਡੈਂਟ ਹੁੰਦਿਆਂ ਦੌਰਾਨ ਅਸੀਂ ਯੁਵਕ ਮੇਲਿਆਂ ਦਾ ਜ਼ਿਕਰ ਕਰਦੇ ਹਾਂ ਤਾਂ ਯੁਵਕ ਮੇਲੇ ਸਟੂਡੈਂਟ ਲਾਈਫ ਦੇ ਵਿੱਚ ਇੱਕ ਵੱਡਾ ਰੋਲ ਨਿਭਾਉਂਦੇ ਨੇ। ਬਹੁਤ ਸਾਰੇ ਦਰਜਨਾਂ ਨਾਮ ਨੇ ਜਿਹੜੇ ਕਾਲਜ ਲਾਈਫ ਤੋਂ ਹੁੰਦਿਆਂ ਹੋਇਆਂ, ਯੂਨੀਵਰਸਿਟੀ ਦੀਆਂ ਸਟੇਜਾਂ ਤੋਂ ਹੁੰਦਿਆਂ ਹੋਇਆਂ ਤੇ ਅੱਜ ਪੰਜਾਬੀ ਫਿਲਮ ਇੰਡਸਟਰੀ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਮੇਨ ਸਟ੍ਰੀਮ ਜਿਹੜੇ ਕਲਾਕਾਰ ਦੇ ਤੌਰ ਤੇ, ਵੱਡੇ ਫਨਕਾਰਾਂ ਦੇ ਤੌਰ ਤੇ ਵਿਚਰ ਰਹੇ ਨੇ। ਸਤਿੰਦਰ ਸਰਤਾਜ, ਬੱਬੂ ਮਾਨ, ਗੁਰਦਾਸ ਮਾਨ, ਕਮਰ ਗਰੇਵਾਲ, ਕੁਲਵਿੰਦਰ ਵੇਲਾ, ਕਿਹੜਾ ਕਿਹੜਾ ਨਾਮ ਲਈਏ, ਉਹ ਇਹਨਾਂ ਯੁਵਕ ਮੇਲਿਆਂ ਦੇ ਰਾਹੀਂ ਹੀ ਹੋ ਕੇ ਗਏ ਨੇ। ਤੇ ਇਸ ਵਕਤ ਅਸੀਂ C T group of institute Shahpur Jalandhar ਵਿਖੇ ਖੜੇ ਹਾਂ, ਜਿੱਥੇ ਇੰਦਰ ਕੁਮਾਰ ਗੁਜਰਾਲ ਪੀਟੀਯੂ ਯੂਨੀਵਰਸਿਟੀ ਦਾ ਯੂਥ ਫੈਸਟੀਵਲ ਚੱਲ ਰਿਹਾ ਤੇ ਸਾਡੇ ਨਾਲ ਸੀਟੀ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਮਨਵੀਰ ਸਿੰਘ ਜੁੜੇ ਹੋਏ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਜ਼ਿਕਰ ਕਰ ਰਿਹਾ ਸੀ ਬਹੁਤ ਸਾਰੇ ਵੱਡੇ ਵੱਡੇ ਫਨਕਾਰ ਜਿਨ੍ਹਾਂ ਨੂੰ ਅਸੀਂ ਕਾਲਜ ਲਾਈਫ ਦੇ ਵਿੱਚ ਸਟੇਜਾਂ ਤੇ ਭੰਗੜੇ ਪਾਉਂਦਿਆਂ, ਲੋਕ ਗੀਤ ਗਾਉਂਦਿਆਂ ਵੇਖਿਆ ਤੇ ਅੱਜ ਉਹਨਾਂ ਨੂੰ ਅਸੀਂ ਲੱਖਾਂ ਦੇ ਵਿੱਚ ਵੇਖਦੇ ਹਾਂ ਕਿ ਉਹਨਾਂ ਦੇ ਫਨਕਾਰ ਦੇ ਇੰਨੇ ਨੇ ਫੈਨ ਨੇ। ਤੇ ਕਿਵੇਂ ਵੇਖਦੇ ਹੋ ਇਸ ਇੰਪੋਰਟੈਂਸ ਨੂੰ ਇੱਕ ਸਟੂਡੈਂਟ ਲਾਈਫ ਦੇ ਵਿੱਚ?
ਦੇਖੋ ਜੀ, ਯੂਥ ਫੈਸਟੀਵਲ ਇੱਕ ਇੱਦਾਂ ਦੀ ਚੀਜ਼ ਹੈ ਜਿਹਦੀ ਵੇਟ, ਉਡੀਕ ਸਾਰਾ ਸਾਲ ਨਿਆਣੇ ਕਰਦੇ ਨੇ। ਮੈਂ ਵੀ ਕਰਦਾ ਆ, because different ਇੱਕ ਲੈਵਲ ਆਫ ਐਨਰਜੀ ਹੁੰਦਾ ਹੈ। ਔਰ ਜਿਵੇਂ ਤੁਸੀਂ ਆਖਿਆ ਕਿ ਇਹਨਾਂ ਸਟੇਜਾਂ ਤੋਂ ਹੀ ਲੋਕੀ ਜਿਹੜੇ ਆ ਸੈਲੈਬ੍ਰਿਟੀਜ਼ ਬਣ ਗਏ ਨੇ, ਔਰ ਜਿਹੜੀ ਅੱਜ ਸਟੇਜ ਤੇ ਆਈ ਕੇ ਜੀ ਪੀਟੀਯੂ ਦਾ ਜ਼ੋਨਲ ਯੂਥ ਫੈਸਟੀਵਲ ਚੱਲ ਰਿਹਾ CT GROUP ਵਿਖੇ, ਉਸੇ ਸਟੇਜ ਤੋਂ ਪਹਿਲੀ ਪਰਫਾਰਮੈਂਸ ਨਿੰਜਾ ਜੀ ਨੇ ਵਿੱਚ ਦਿੱਤੀ ਸੀਗੀ। ਸੋ ਇਹ ਇਹ ਪਲੇਟਫਾਰਮ ਇਦਾਂ ਦਾ ਆ ਜਿਹੜਾ ਬੱਚਿਆਂ ਨੂੰ ਸ਼ੋਕੇਸ ਕਰਨ ਦਾ ਆਪਣਾ ਟੈਲੈਂਟ, ਤਾਂ ਕਿ ਔਰ ਉਹ ਜਿਹੜਾ ਕੰਪੀਟੀਟਿਵ ਸਪਿਰਿਟ ਹੁੰਦਾ ਇੱਕ ਉਹਨਾਂ 'ਚ, ਉਹ ਬਹੁਤ ਜ਼ਰੂਰੀ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਪੰਜਾਬੀ ਯੂਥ ਨਸ਼ਿਆਂ ਦੇ ਵਿੱਚ, ਪੰਜਾਬ ਨਸ਼ਾ ਉੜਦਾ ਪੰਜਾਬ, ਬਟ ਇੱਥੇ ਆ ਕੇ ਵੇਖੋ ਤੇ ਕਿਆ ਐਨਰਜੀ ਹੈ। ਮੈਂ ਹੁਣੇ ਭੰਗੜਾ ਵੇਖ ਕੇ ਆਇਆ ਔਰ ਇੰਨੀ ਐਨਰਜੀ ਬੱਚਿਆਂ ਦੇ ਵਿੱਚ, ਇੰਨਾ ਜੋਸ਼ ਔਰ ਜਿੱਤਣ ਦੀ ਭਾਵਨਾ, ਔਰ ਕਿਉਂਕਿ ਪੰਜਾਬੀ ਹਮੇਸ਼ਾ ਭੰਗੜਾ ਜਦੋਂ ਆਉਂਦਾ ਹੈ ਤੇ ਆਪਣੇ ਆਪ ਹੀ ਸਾਡੇ ਹੱਥ ਪੈਰ ਹਿੱਲਣ ਲੱਗ ਪੈਂਦੇ ਨੇ। ਸੋ ਬਹੁਤ ਅੱਛਾ ਪਲੇਟਫਾਰਮ ਹੈ ਜੀ। ਔਰ ਪੀਟੀਯੂ CT group ਲੱਕੀ ਹੈ ਕਿ ਪੀਟੀਯੂ ਆਲਵੇਜ਼ ਆਪਣਾ ਯੂਥ ਫੈਸਟੀਵਲ ਸੀਟੀ 'ਚ ਹੀ ਕਰਾਉਂਦਾ ਆ, ਔਰ ਅੱਜ ਹਜ਼ਾਰਾਂ ਦੀ ਤਾਦਾਦ 'ਚ ਬੱਚੇ ਆਏ ਨੇ। ਉੱਨੀ ਕਾਲਜਾਂ ਦੇ ਬੱਚੇ ਇਸ ਜ਼ੋਨਲ ਯੂਥ ਫੈਸਟੀਵਲ 'ਚ ਪਾਰਟੀਸਪੇਟ ਕਰ ਰਹੇ ਨੇ। Literature, theatre, dance, music, singing, ਹਰ ਤਰ੍ਹਾਂ ਦੇ ਇਵੈਂਟਸ ਹੋਣਗੇ। ਔਰ ਮੇਰੇ ਵੱਲੋਂ ਆਈ ਆਲਵੇਜ਼ ਕਹਿਣਾ ਹੁੰਦਾ, may the best team win.
ਬਿਲਕੁਲ, ਅਸੀਂ ਵੇਖ ਰਹੇ ਸੀ ਅੰਦਰ ਜਦੋਂ ਬੁਕਚੂ ਵੱਜ ਰਿਹਾ ਸੀ, ਤੂੰਬੀ ਵੱਜ ਰਹੀ ਸੀ, ਢੋਲ ਤੇ ਡਗਾ ਔਰ ਅਲਗੋਜੇ ਵੱਜ ਰਹੇ ਸੀ, ਤਾਂ ਅਸੀਂ ਸਾਰੇ ਜਿੰਨੇ ਸਾਹਮਣੇ ਬੈਠੇ ਸੀ ਗੈਸਟ, ਉਹਨਾਂ ਦੇ ਵੀ ਅਸੀਂ ਹੱਥ ਹਿਲਦੇ ਆ ਤੇ ਪੱਬ ਉੱਠਦੇ ਆ ਵੇਖ ਰਹੇ ਸੀ।
ਮੈਂ ਤਾਂ ਖੜੇ ਹੋ ਕੇ ਵੀ ਡਾਂਸ ਕਰਨਾ ਚਾਹੁੰਦਾ ਸੀਗਾ ਸਟੇਜ ਦੇ ਮੂਹਰੇ, ਬਟ ਉਹ because PTU ਦਾ ਇੱਕ ਡੈਕੋਰਮ ਹੁੰਦਾ, ਇੱਕ ਪ੍ਰੋਟੋਕਾਲ ਹੁੰਦਾ। ਬਹੁਤ ਹੀ ਮਜ਼ਾ ਆਇਆ, ਇੰਨਾ ਜੋਸ਼, ਔਰ ਕਿਤੇ ਨਾ ਕਿਤੇ ਇੰਨੇ ਇਵੈਂਟਸ ਇਕੱਠੇ, ਅੱਜ ਦੀਵਾਲੀ ਮੇਲਾ ਵੀ ਚੱਲ ਰਿਹਾ CT group ਵਿਖੇ। ਥੋੜਾ ਜਿਹਾ ਟੈਨਸ਼ਨ ਸੀਗੀ, ਬਟ ਉਹ ਅੱਜ ਪਰਫਾਰਮੈਂਸਿਸ ਨੇ ਮੇਰੀ ਦੂਰ ਕਰਤੀ। ਔਰ ਇਦਾਂ ਦੇ ਇਵੈਂਟਸ ਹੀ ਯੂਥ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨਗੇ। ਇੱਦਾਂ ਦੇ ਇਵੈਂਟ ਹੁੰਦੇ ਰਹਿਣੇ ਚਾਹੀਦੇ ਨੇ। ਪੀਟੀਯੂ ਵੱਖਰੇ ਵੱਖਰੇ ਮੇਲੇ, ਇਹ ਕੰਪੀਟੀਸ਼ਨਸ ਪੰਜਾਬੀਅਤ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਮੈਂ ਵੇਖਦਾ ਹਰ ਸਾਲ ਅਸੀਂ ਵੀ ਕਵਰ ਕਰਨ ਆਉਂਦੇ ਆ, CT GROUP ਬਹੁਤ ਮਿਹਨਤ ਕਰਦਾ ਹੈ, ਬਹੁਤ ਵੱਡੇ ਵੱਡੇ ਉਸਤਾਦਾਂ ਨੂੰ ਇੱਥੇ ਬੱਚਿਆਂ ਨੂੰ ਸਿਖਾਉਣ ਵਾਸਤੇ ਬਹੁਤ ਮਿਹਨਤ ਕਰਦਾ ਹੈ। ਇਹ ਹੈ।
ਦੇਖੋ ਜੀ, ਹਮੇਸ਼ਾ ਲਾਈਫ ਵਿੱਚ ਇੱਕ ਚੰਗਾ ਕੋਚ ਹੋਣਾ ਬਹੁਤ ਜ਼ਰੂਰੀ ਹੈ। ਇੰਨੇ ਵੱਡੇ ਯੂਥ ਫੈਸਟੀਵਲ 'ਚ ਤੁਸੀਂ ਪਾਰਟੀਸਪੇਟ ਕਰਨਾ ਹੈ, ਮੇਰੇ ਹਿਸਾਬ ਨਾਲ ਅਰਾਊਂਡ ਇਹਨਾਂ ਨੂੰ ਦੋ ਤੋਂ ਤਿੰਨ ਮਹੀਨੇ ਹੋ ਗਏ ਪਾਰਟੀਸਪੇਟ ਕਰਦੇ, ਔਰ ਚੰਗੇ ਜਿਹੜੇ ਕੋਚਿਸ ਨੇ, ਐਕਸਪਰਟਸ ਨੇ, ਅਸੀਂ ਉਹਨਾਂ ਨੂੰ ਹਾਇਰ ਕਰਦੇ ਹਾਂ ਆਪਣੀ ਟੀਮ ਜਿਹੜੀ ਉਹਨਾਂ ਨੂੰ ਸਿਖਾਉਣ ਵਾਸਤੇ। ਔਰ ਅੱਜ ਉਹਨਾਂ ਦਾ ਫਲ ਮੈਂ ਮਿਲਦਾ ਵੇਖ ਰਿਹਾ ਹਾਂ, ਤੇ ਰਿਜ਼ਲਟਸ ਤਾਂ ਹਾਲੇ ਕੱਲ੍ਹ ਹੀ ਪਤਾ ਲੱਗਣਗੇ, ਬਟ ਲੱਗ ਰਿਹਾ ਕਿ CT group ਦੀ ਟੀਮ ਸ਼ਾਇਦ ਓਵਰਆਲ ਜਿੱਤ ਵੀ ਸਕਦੀ ਹੈ। ਇਹ ਤਾਂ ਪਰਮਾਤਮਾ ਦੇ ਹੱਥ 'ਚ ਆ। ਮਿਹਨਤ ਬਹੁਤ ਬੱਚਿਆਂ ਨੇ ਕੀਤੀ, ਬਾਕੀ ਨੇ ਵੀ ਕੀਤੀ, ਵੱਖਰੀ ਵੱਖਰੀ ਟੀਮਾਂ ਆਈਆਂ, ਔਰ ਸਭ ਤੋਂ ਖੂਬਸੂਰਤ ਗੱਲ ਹੈ ਛੋਟੇ ਛੋਟੇ ਕਾਲਜਾਂ ਟੀਮਾਂ ਆਈਆਂ। ਵੱਡੇ ਕਾਲਜ ਤਾਂ ਅਫੋਰਡ ਵੀ ਕਰ ਸਕਦੇ ਆ, ਬਟ ਛੋਟੇ ਛੋਟੇ ਕਾਲਜ ਦੇ ਟੀਮਾਂ ਉਹਨਾਂ ਨੂੰ ਪਾਰਟੀਸਪੇਟ ਕਰਨ ਆਈਆਂ ਆ। ਬਹੁਤ ਚੰਗਾ ਲੱਗ ਰਿਹਾ, ਔਰ ਪਿੰਡਾਂ ਤੋਂ, ਛੋਟੇ ਛੋਟੇ ਪਿੰਡਾਂ ਤੋਂ ਵੀ ਬੱਚੇ ਆਏ ਨੇ, ਔਰ ਅੱਜ ਉਹ ਇੰਨਾ ਵੱਡਾ ਮੇਲਾ ਵੇਖ ਰਹੇ ਨੇ, ਫੈਸਟ ਵੇਖ ਰਹੇ ਨੇ, ਉਹਨਾਂ 'ਚ ਵੀ ਜਜ਼ਬਾ ਹੈ ਕੁਛ ਨਾ ਕੁਛ ਕਰਨ ਦਾ। ਔਰ ਮੈਂ ਤਾਂ ਉਹਨਾਂ ਨੂੰ ਹਮੇਸ਼ਾ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ।
ਚਲੋ, ਸਾਡੇ ਵੱਲੋਂ ਬਹੁਤ ਬਹੁਤ ਬੈਸਟ ਵਿਸ਼ੇਸ ਸਰ।
ਜਦ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਵਿਕਸਿਤ ਭਾਰਤ ਹੈ ਵੀਹ ਸੌ ਸੰਤਾਲੀ ਨੂੰ ਅਸੀਂ ਇਸ ਵਾਰੀ ਨਾਲ ਜੋੜ ਲਿਆ ਵਾ ਯੂਥ ਫੈਸਟੀਵਲ ਦੇ ਨਾਲ। ਰੰਗਲਾ ਪੰਜਾਬ ਦੇ ਵਿੱਚ ਆਪਾਂ ਤੇ ਰਹਿ ਹੀ ਰਹੇ ਹਾਂ। ਮੇਨ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਜਿਹੜਾ ਬੱਚਿਆਂ ਦਾ ਬ੍ਰੇਨ ਹੈ, ਜੇ ਉਹਨਾਂ ਨੂੰ ਗੇਮਸ ਨਾ ਮਿਲਣ, ਕਲਚਰਲ ਨਾ ਮਿਲੇ, ਭੰਗੜਾ ਨਾ ਮਿਲੇ, ਗਿੱਧਾ ਨਾ ਮਿਲੇ, ਉਹਨਾਂ ਦੀ ਜਿਹੜੀ ਰੂਹ ਹੈ, ਉਹਨਾਂ ਦੀ ਰੂਹ ਦੀ ਖੁਰਾਕ ਹੈ, ਉਹ ਜਾਗਦੀ ਨਹੀਂ ਹੈ। ਇਹਨੂੰ ਲੈ ਕੇ ਪੰਜਾਬ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ, ਜਿਹੜੇ ਕਿ ਆਪ ਵੀ ਸਮਝੋ ਐਕਟਰ ਵੀ ਰਹੇ ਨੇ ਤੇ ਕਲਚਰਲ ਵੀ ਰਹੇ ਨੇ ਤੇ ਕਮੇਡੀਅਨ ਵੀ ਰਹੇ ਨੇ, ਉਹ ਇਹਨਾਂ ਚੀਜ਼ਾਂ ਤੇ ਬਹੁਤ ਟਾਈਮ ਵੀ ਦੇ ਰਹੇ ਨੇ ਤੇ ਪੈਸਾ ਵੀ ਖਰਚ ਰਹੇ ਨੇ। ਔਰ ਉਹਨਾਂ ਦੀ ਇੱਕੋ ਇੱਕ ਹੈ ਕਿ ਬਈ ਜੇਕਰ ਬੱਚੇ ਨੂੰ ਤੁਸੀਂ ਫਲਰਿਸ਼ ਕਰਨਾ, ਉਹਨੂੰ ਹਰ ਤਰ੍ਹਾਂ ਦੇ ਨਾਲ ਐਸਟੈਬਲਿਸ਼ ਕਰਨਾ, ਉਹਦਾ ਬ੍ਰੇਨ ਡਿਵੈਲਪ ਕਰਨਾ, ਤੇ ਗੇਮਸ ਔਰ ਇਹ ਕਲਚਰਲ ਪ੍ਰੋਗਰਾਮ ਔਰ ਛੋਟੇ ਛੋਟੇ ਸਕਿਟ ਹੋਣ, ਜਾਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੇ ਕਿ ਬੱਚੇ ਐਂਟਰਪ੍ਰੈਨਿਓਰ ਹੋ ਕੇ ਕਮਾ ਵੀ ਰਹੇ ਨੇ। ਜੀ ਸਾਰੀਆਂ ਚੀਜ਼ਾਂ ਜਦੋਂ ਵੀ ਜਿਹੜਾ ਬੰਦੇ ਨੇ ਬਹੁਤ ਤਰੱਕੀ ਕੀਤੀ ਹੈ, ਤੁਹਾਨੂੰ ਪਤਾ ਹੀ ਹੈ, ਉਹ ਜੇਕਰ ਹਰ ਚੀਜ਼ ਦੇ ਵਿੱਚ ਇੰਟਰਸਟ ਨਹੀਂ ਲੈਂਦਾ, ਉਹ ਅੱਗੇ ਤੇ ਵੱਧ ਜਾਏਗਾ, ਪਰ ਜਦੋਂ ਕੋਈ ਵੀ ਚੀਜ਼ ਇਹੋ ਜਿਹੀ ਆਏਗੀ ਜਿਹਦਾ ਉਹਨੂੰ ਪਤਾ ਨਹੀਂ ਹੋਏਗਾ। ਮੈਂ ਇਹੀ ਫਿਰ ਸਾਰੇ ਜਿਹੜੇ ਮੈਨੂੰ ਸੁਣ ਰਹੇ ਆ ਵੀ ਕਾਮਯਾਬ ਬਣਨ ਦੇ ਪਿੱਛੇ ਨਾ ਭੱਜੋ, ਕਾਬਲ बनने के लिए पीछे ਭੱਜੋ। आप में अगर काबिलियत है तो आप जब फेल भी हो जाएंगे, काबिलियत के सहारे पर आगे बढ़ जाएंगे। एक पिक्चर आई थी थ्री इडियट्स, जिसमें उन्होंने यही बताया था कि कामयाब होना कोई वो नहीं है, कामयाब होकर आप ऐसे से कामयाब भी हो सकते हैं, आप किसी चार लोगों के सहारे पर आगे भी बढ़ सकते हैं। अगर आप में काबिलियत नहीं है तो आप डेफिनेटली गिरेंगे और फिर आपको उठा भी नहीं जाएगा। ये जो आज हमारा यूथ फेस्टिवल हो रहा है, इसके माध्यम से मैं अपने बच्चे जो भी अठारह से बीस साल के हैं, उनको एक और मैं टिप देना चाहता हूँ कि आज का जो बच्चा है वो सारा ही मोबाइल पर है। उसने क्या किया हुआ है कि इंफॉर्मेशन को उसने नॉलेज समझ लिया है, इंफॉर्मेशन को नॉलेज समझता है। जैसे मैं पचास साल का हो गया हूँ, थोड़ा सा आपसे मिले, मोबाइल से किसी से कनेक्शन हुआ तो कनेक्शन को रिलेशन बना लेता है। और छोटी सी चीज़, जैसे आप हॉलीडे पे चले गए, केक काट लिया, शॉपिंग कर ली, उसको वो हैप्पीनेस समझ रहा है। तो मेरा जो भी अठारह से बीस, पच्चीस, तीस साल वाले बच्चे हैं, क्योंकि मेरा आपको मालूम है कि बड़ा एक्सपीरियंस है, <clears throat> यही कहना चाहता हूँ।
कि इंफॉर्मेशन को नॉलेज नहीं समझना, कनेक्शन को रिलेशन नहीं समझना और कहीं भी छोटी सी खुशी को आपने हैप्पीनेस नहीं समझना। तो इससे क्या होगा कि जो भी चीज़ आप बनेंगे वो पक पक बनेंगे और जब भी कोई प्रॉब्लम आएगी उसको आप जल्दी से हल कर सकेंगे। तो वही बात फिर से कि ज़िंदगी में सीखना है तो पूरा सीखना है, नहीं तो उसको छोड़ देना है। दुनिया की हर चीज़ नहीं सीखनी। Thank you very much.
ਕੁੜੀਆਂ ਦੇ ਮੁੰਡੇ ਜਦ ਇਕੱਠੇ ਪਏ ਆ, ਗੱਭਰੂ ਪੰਜਾਬੀ ਦੁਨੀਆ ਤੇ ਛਾਏ ਆ, ਜਿੰਨੇ ਵੀ ਛੱਤੀਆਂ ਤੇ ਮੇਰੇ ਰਾਹ ਆ, ਜਿਹੜਾ ਨਹੀਂ ਕਰਦਾ ਧਰਤੀ ਨੂੰ ਲਾਭ ਦੇ ਹੱਥਾਂ ਬਾਤੀ ਖਵਾਉਂਦੀ ਪੈਂਦੀ ਘੁੰਮ ਕੇ ਸਮਾਨੀ ਦੇ ਕੇ ਢੋਲ ਤੇ ਭੰਗੜਾ ਨੇ ਪਾਉਂਦੇ ਆ। ਉਹ ਮੱਝ ਚਾਦਰੇ ਤੇ ਪੱਗਾਂ ਪਿੱਛੇ ਪੈਰਾਂ ਵਿੱਚ ਪਾ ਕੇ ਆ, ਗੱਭਰੂ ਨੀ ਮੇਲਿਆਂ ਨੂੰ ਆਉਂਦੇ ਆ। ਉਹ ਮੱਝ ਚਾਦਰੇ ਤੇ ਪੱਗਾਂ ਪਿੱਛੇ ਪੈਰਾਂ ਵਿੱਚ ਪਾ ਕੇ ਗੱਭਰੂ ਨੀ ਮੇਲਿਆਂ ਨੂੰ ਆਉਂਦੇ। ਹੋ ਪੁੱਤ ਜੱਟ ਦਾ ਸ਼ੌਂਕ ਨਾਲ ਰੱਖਦਾ ਫਰੀਦਕੋਟ ਜੱਟ ਦਾ, ਆਓ ਜੱਟ ਦਾ ਸ਼ੌਂਕ ਨਾਲ ਰੱਖਦਾ ਢਾਣੀ ਉੱਤੇ ਮੌਕੇ ਜੱਟ ਜਿੱਥੋਂ ਲੰਘਦਾ, ਨੱਚਦਾ ਸੱਜਣਾ ਮਾਂ ਹੁੰਦੀਆਂ ਕੋਈ ਕਿੱਥੋਂ ਮੰਗਦਾ। ਆਓ ਨੱਚਦਾ ਸੱਜਣਾ ਮਾਂ ਹੁੰਦੀਆਂ ਕਿਸੇ ਦਾ ਨੀ ਪਾਣੀ ਮੰਗੀਦਾ ਭਰੀਦਾ, ਸਿੱਧਾ ਇੱਕ ਸ਼ੇਰਾਂ ਨਾਲ ਕਦੇ ਨੀ ਮੱਥਾ ਟੇਕੀਦਾ। ਜੱਗੇ ਜੱਟ ਵਾਂਗ ਰੱਖੀ ਮੋਢੇ ਉੱਤੇ ਡਾਂਗ, ਜੱਗੇ ਜੱਟ ਵਾਂਗ ਰੱਖੀ ਮੋਢੇ ਉੱਤੇ ਡਾਂਗ। ਹੋ ਗੱਲ ਕਰਦੇ ਨਾ ਵੱਡੇ ਵੱਡੇ ਕੰਧ ਜੂ ਬੈਲੀਆਂ ਦੇ ਪਿੰਡ ਵਿੱਚ, ਹੋ ਗੇੜਾ ਮਾਰ ਕੇ, ਗੇੜਾ ਮਾਰ ਕੇ, ਹੋ ਗੇੜਾ ਮਾਰ ਕੇ ਨੂਰਾ ਦੱਸ ਮੰਗ ਜੂ ਬੈਲੀਆਂ ਦੇ ਪਿੰਡ ਵਿੱਚ ਹੋ। ਹੋ ਛਿੱਕੀਆਂ ਤੇ ਘੁੰਮਦੇ ਨੇ ਲਾਏ ਜੱਟ ਦੇ, ਹੋ ਗੱਭਰੂ ਨੇ ਨੱਚਦੇ, ਸਿਆਲਾਂ ਜਿੰਨਾ ਜੋਰ ਆ ਸਰੀਰ ਪਏ ਨੇ, ਹੋ ਨਹੀਂ ਬੜੇ ਕੱਚ ਦੇ, ਜੋਗੀਆਂ ਬਣਾ ਕੇ ਵੱਜਦੇ ਨੇ ਜੱਟ ਦੇ, ਹੋ ਸਾਰਾ ਰਾਜ ਵੇਖਿਆ। ਓਏ ਅਸਲੀ ਜਵਾਨੀ ਦਾ ਸਰੂਰ ਵੇਖਿਆ ਤਾਂ ਪੰਜਾਬ ਵੇਖਿਆ। ਸੂਈ ਰਹਿਣ ਗੇੜੇ ਵਿੱਚੋਂ ਕੱਢ ਲਈਏ ਜਾਨ, ਐਵੇਂ ਤਾਂ ਨੀ ਗੱਲ ਸਾਡੀ ਕਰਦਾ ਗਿਆਨ। ਸ਼ੌਂਕ ਸਾਂਭ ਸਾਂਭ ਰੱਖੇ ਨੇ ਨਗੀਨੇ, ਸੋਹਣੇ ਲੱਗੇ ਕਾਲਾ ਜੱਟ ਦਾ, ਸੱਤਾ ਪਿੰਡਾਂ ਦੇ ਦਰਸ਼ਨ ਕਰਾਏ ਸੀ ਆਏ, ਸੋਹਣੇ ਲੱਗੇ ਕਾਲਾ ਜੱਟ ਦਾ। ਹੋ।
ਹਾਂ, ਪੱਟ ਉੱਤੇ ਮੋਰਨੀ ਪਵਾ ਕੇ ਵੇ ਗੱਭਰੂਆ, ਮੱਥੇ ਉੱਤੇ ਚੰਨ ਖਣਵਾ ਕੇ ਵੇ ਗੱਭਰੂਆ। ਹੋ ਕੇ ਤਿਆਰ ਅੱਜ ਕਿੱਥੇ ਚੱਲਿਆ ਏ, ਮੈਨੂੰ ਲੱਗਦਾ ਈ ਢੋਲ ਮੇਰਾ ਮੇਲੇ ਚੱਲਿਆ ਏ, ਮੈਨੂੰ ਲੱਗਦਾ ਈ ਢੋਲ ਮੇਰਾ ਮੇਲੇ ਚੱਲਿਆ। ਮਾਹੀ ਮਾਹੀ ਕਹਿੰਦੇ ਓ ਤੇ ਦੂਰ ਦੂਰ ਰਹਿੰਦੇ ਓ, ਮਾਹੀ ਮਾਹੀ ਕਹਿੰਦੇ ਓ ਤੇ ਦੂਰ ਦੂਰ ਰਹਿੰਦੇ ਓ, ਐਵੇਂ ਨਾ ਸਾਥੋਂ ਸ਼ਰਮਾਇਆ ਕਰੋ ਜੀ, ਕਦੇ ਅੱਖ ਨਾਲ ਅੱਖ ਤਾਂ ਮਿਲਾਇਆ ਕਰੋ ਜੀ, ਕਦੇ ਅੱਖ ਨਾਲ ਅੱਖ ਤਾਂ ਮਿਲਾਇਆ ਕਰੋ ਜੀ, ਕਦੇ ਅੱਖ ਨਾਲ ਅੱਖ ਤਾਂ ਮਿਲਾਇਆ ਕਰੋ। ਓ ਹੋ ਹੋ ਹੋ, ਰੱਬ ਦਾ ਬੁਲਾ ਰਹਿੰਦਾ ਮਸਤ ਸਦਾ ਵਿੱਚ ਚੇਲਿਆਂ ਦੇ ਹੈ, ਗੱਭਰੂ ਰਹਿਣ ਮਸਤ ਵਿੱਚ ਹਾਣੀਆਂ ਮੁਟਿਆਰਾਂ। ਖਿੱਚਦੀ ਤਿਆਰੀ ਹੋਈ ਢੋਲ ਵੱਜਦੇ, ਦੱਸ ਖੱਲੇ ਗੋਤੇ ਆਏ ਸ਼ਹਿਰ ਗੱਜਦੇ, ਇਸ਼ਕ ਦੇ ਨੇ ਪਿੰਡੇ ਗੁੰਨੇ ਹੋਏ ਦੇ ਦੇ, ਹੋ ਮਾਰਦੇ ਨੇ ਸ਼ਾਨ ਵਾਲੇ ਡੰਡ ਪਏ ਦੇ। ਮਸ਼ਹੂਰ ਰਹਿਣਾ ਪਹਿਲੇ ਹੱਲੇ ਢਾਲਿਆ, ਹੋ ਮਾਰਦਾ ਜਮਾਨੇ ਜੱਟ ਮੇਲੇ ਲਾ ਲਿਆ। ਕੱਢ ਕੇ ਹਿੱਕ ਤੁਰਦਾ, ਹੋ ਕੱਢ ਕੇ ਹਿੱਕ ਤੁਰਦਾ ਗੱਭਰੂ ਕੈਂਠਿਆਂ ਵਾਲੇ, ਲੜਦੇ ਸੱਪ ਬਣ ਕੇ ਹੋ ਮੱਚਦੇ ਪਤਲੀਏ ਨਾਲੇ ਹੈ ਹੋ। ਮੈਂ ਮਿਰਜ਼ਾ ਬਾਲਾ ਬਾਦ ਦਾ, ਮੇਰੇ ਤੀਰਾ ਰੂਹ ਬਰਬਾਨ, ਤੇਰੇ ਹੀਰ ਮਿੱਟੀ ਚ ਮਿਲਾ ਦਿਆਂ ਜੇ ਖਿੱਚਦਾ ਕਿਤੇ ਕਮਾਨ ਓ। ਹੋਏ ਅੱਖਾਂ ਦਾ ਵੇ ਤੇ ਵੈਲੀ ਫਿਰ ਆਖਦਾ, ਅੱਖਾਂ ਦਾ ਵੇ ਤੇ ਵੈਲੀ ਫਿਰ ਨੱਚਦਾ ਹੋ ਪਾਣੀਆਂ ਤੋਂ, ਹੋ ਪਾਣੀਆਂ ਤੋਂ ਹਾਲ ਪੁੱਛਦਾ, ਝੱਲਾ ਹੋ ਕੇ, ਝੱਲਾ ਹੋ ਕੇ ਪਾਈ ਜਾਵੇ ਲੁੱਟੀਆਂ ਤੇ ਗੁੱਟ ਦਾ ਰੁਮਾਲ ਉੱਡਦਾ, ਝੱਲਾ ਹੋ ਕੇ ਪਾਈ ਜਾਵੇ ਲੁੱਟੀਆਂ ਤੇ ਗੁੱਟ ਦਾ ਰੁਮਾਲ ਉੱਡਦਾ। ਐ ਚੁੱਕਣੀ ਮੇਰੀ ਹੱਟੀਆਂ ਪੱਟੀਆਂ, ਕੁਲੀ ਸੰਗ ਦੇ ਕਾਂਟੀਆਂ ਜੱਟੀਆਂ, ਸਿਰਾਂ ਤੇ ਗਾਗਰ ਚਾਈਆ ਵੇ, ਮੇਰੀ ਮੁੰਦਰੀ ਦੇ ਜਾ ਆ ਮੁੰਦਰੀ ਦੇ ਜਾ ਮਾਈਆ ਵੇ, ਮਾਈਆ ਵੇ ਢੋਲ ਸਿਪਾਹੀਆ ਵੇ। ਹਰੀਆਂ ਭਰੀਆਂ ਪੈਲੀਆਂ ਵਿੱਚ ਵਗਣ ਹਵਾਵਾਂ, ਤੂੰ ਵਜਾਵੇਂ ਢੋਲ ਤੇ ਮੈਂ ਨੱਚਦੀ ਆਵਾਂ, ਹਾਏ ਤੂੰ ਵਜਾਵੇਂ ਢੋਲ ਤੇ ਮੈਂ ਨੱਚਦੀ ਆਵਾਂ। ਬੱਬਾ ਉੱਤੇ ਗੱਭਰੂ ਨੇ ਨੱਚਦੇ, ਨੱਚਦੇ ਨੇ ਚਾਦਰੇ ਪਾ ਕੇ, ਤੂੰ ਵੀ ਸਾਨੂੰ ਨੱਚ ਜਾਣੂ ਵੇ ਨੀ, ਹਾਏ ਜਾਈ ਨਾਲੇ ਮੁਖੜਾ ਵਿਖਾ ਕੇ ਹੋ। ਪੀਂਘਾਂ ਲੱਗਦੀਆਂ ਉਦੋਂ ਯਾਰ ਮੰਨੀਆਂ, ਜਦੋਂ ਢੋਲ ਦੇ ਨੇ ਗਿੱਧੇ ਪਾਉਂਦੇ ਸੰਮੀਆਂ ਤੇ ਸਭ ਨੂੰ ਨਚਾਈ ਜਾਂਦੇ ਆ। ਢੋਲ ਵੱਜਿਆ ਅੰਬਰ ਸਾਰਾ ਗੱਜਿਆ ਤੇ ਧੂੜਾਂ ਉਡਾਈ ਜਾਂਦੇ ਆ, ਢੋਲ ਵੱਜਿਆ ਅੰਬਰ ਸਾਰਾ ਗੱਜਿਆ ਤੇ ਧੂੜਾਂ ਉਡਾਈ ਜਾਂਦੇ ਆ। ਮੈਂ ਗੱਭਰੂ ਪੰਜਾਬ ਦਾ, ਮੈਨੂੰ ਅਣਖ ਪਿਆਰੀ, ਹਾਏ ਮੇਰੀ ਨੂੰ ਜਾਣਦੀ ਏ ਦੁਨੀਆ ਸਾਰੀ। ਯਾਤਰਾ ਨੀਰ ਡੋਲਿਆ ਵਿੱਚ ਠਾਠਾਂ ਮਾਰੇ, ਸੋਹਣੇ ਦੇਸ ਪੰਜਾਬ ਤੋਂ ਮੈਂ ਜਾਵਾਂ ਵਾਰੇ। ਤੱਤੀ ਅੱਖ ਸੀਰਨੀ ਅਲੀ ਦਾ ਮੈਂ ਪੀਰ ਨੀ, ਪੀਰ ਤੇਰੇ ਭੰਗੜੇ ਮਾਰੇ ਜਦੋਂ ਵੀਰ ਨੀ, ਪਾਣੀ ਵਾਂਗੂ ਰੋੜਦਾ ਜੱਟੀ ਲੱਕ ਤੋੜਦਾ, ਹੋਵੇ ਜਦੋਂ ਝੁਰਨੀ ਸਿਆਲਾਂ ਵੱਲ ਮੋੜਦਾ, ਨਾਲੇ ਬੱਚੀ ਲੇਰਨੀ ਕਰ ਲਾ ਸ਼ੇਰਨੀ, ਜਾਲੀ ਜੱਟ ਘੇਰਨੀ ਤੇ ਅੱਲਾ ਦੀ ਆ ਮਿਹਰ, ਚੁੱਕ ਲੈ ਜੋ ਸੀਨੀਆਂ ਲਾਉਂਦਾ ਵੇਖੀ ਢੇਰ, ਨਾ ਮੇਰਾ ਵੀਰ ਦਾ ਜੱਟ ਨਾ ਦਲੇਰ ਨੀ ਹੋ।
ਜੱਜ ਸਾਹਿਬਾਨ।